ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਹਾਂ, ਜਿੱਥੇ ਕਿਸਾਨਾਂ ਦੀਆਂ ਵੱਖ-ਵੱਖ ਟਰਾਲੀਆਂ ਇੱਕ ਸਾਈਡ ਤੇ ਗਰਾਊਂਡ 'ਚ ਲਗਾਈਆਂ ਹੋਈਆਂ। ਜਿਵੇਂ ਕਈ ਟਰਾਲੀਆਂ ਤਾਂ ਵੱਖੋ ਵੱਖਰੇ ਜਗ੍ਹਾ ਸ਼ਿਫਟ ਕੀਤੀਆਂ, ਕਈ ਗਡਾਊਨਾਂ 'ਚੋਂ ਮਿਲ ਰਹੀਆਂ, ਕਈ ਵਰਕਸ਼ਾਪਾਂ 'ਚੋਂ ਮਿਲ ਰਹੀਆਂ, ਪਰ ਇੱਕ ਰੇਲਵੇ ਦਾ ਮੈਦਾਨ ਹੈ ਕਹਿੰਦੇ ਇਹ, ਇਹਦੇ 'ਚ ਵੱਡੇ ਪੱਧਰ ਤੇ ਟਰਾਲੀਆਂ ਖੜੀਆਂ। ਸੋ ਮੈਂ ਇਹ ਟਰਾਲੀਆਂ ਕਿਸਾਨਾਂ ਨੂੰ ਇਹ ਦਿਖਾਉਣੀਆਂ ਕਿ ਪਤਾ ਲੱਗ ਜਾਵੇ ਕਿ ਕਿਹਦੀਆਂ ਕਿਹਦੀਆਂ ਖੜੀਆਂ ਤੇ ਉਹ ਆ ਕੇ ਇੱਥੋਂ ਲੈ ਜਾਵੇ। ਸਾਡਾ ਮਕਸਦ ਇਹ ਵੀਡੀਓ ਦਾ ਇਹਨਾਂ ਨੂੰ ਸ਼ੇਅਰ ਕਰ ਦਿਓ ਤੇ ਨਾਲ ਹੀ ਕਿ ਅੱਜ ਇਹ ਵੀਡੀਓ ਦਿਖਾ ਦਈਏ ਕਿ ਕੋਈ ਕੱਲ੍ਹ ਨੂੰ ਸਮਾਨ ਇਹਨਾਂ ਦੇ ਕੋਈ ਟਾਇਰ ਲਾਵੇ, ਕੋਈ ਇਹਨਾਂ ਤੋਂ ਹੋਰ ਸਮਾਨ ਚੋਰੀ ਕਰੇ। ਸੋ ਚੀਜ਼ ਲਈ ਆ ਇੱਕ ਟਰਾਲੀ ਖੜੀ ਹੈ, ਇਹ ਪਿੰਡ ਅਲਕੜੇ ਜੋਨ ਬਾਬਾ ਬੁੱਢਾ ਸਿੰਘ ਜੀ ਤੇ ਪੋਸਟਰ ਲੱਗਿਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਹੈ। ਇਹ ਟਰਾਲੀ ਇੱਥੇ ਇਸ ਵਕਤ ਖੜੀ ਹੈ, ਤਰਪਾਲ ਉੱਪਰ ਪਾਈ ਹੋਈ ਹੈ। ਇਹ ਬੰਦੇ ਆ ਜਿਹੜੇ ਇੱਥੋਂ ਆਪਦੀ ਟਰਾਲੀ ਲੈ ਕੇ ਜਾ ਸਕਦੇ ਨੇ। ਉਸ ਤੋਂ ਅੱਗੇ ਆ ਬਲਾਕ ਸੁਨਾਮ ਹੈ ਤੇ ਪਿੰਡ ਹੈਗਾ ਜੀ ਸ਼ਾਹਪੁਰ ਕਲਾਂ। ਆ ਸ਼ਾਹਪੁਰ ਕਲਾਂ, ਮੈਂ ਕੈਮਰਾਮੈਨ ਨੂੰ ਇੱਕ ਵਾਰ ਸਾਰੀ ਟਰਾਲੀ ਕਰੀਬ ਤੋਂ ਆ ਕੇ ਦਿਖਾ ਦਿਆ ਕਰ ਤਾਂ ਕਿ ਜਿਹੜਾ ਬੰਦਾ ਵੀ ਉਹਨੂੰ ਪਹਿਚਾਣ ਆ ਸਕੇ। ਵੈਸੇ ਟਰਾਲੀਆਂ ਦੇ ਵਿੱਚੋਂ ਸਮਾਨ ਕੁਝ ਚੋਰੀ ਵੀ ਹੈ ਤੇ ਕੁਝ ਪਿਆ ਵੀ ਹੈ, ਜਿਹੜਾ ਮਾੜਾ ਮੋਟਾ ਸਮਾਨ ਵਿੱਚ ਪਿਆ ਵੀ ਹੈ, ਕੁਝ ਚੋਰੀ ਵੀ ਹੋ ਚੁੱਕਿਆ। ਸੋ ਇਹ ਇਹ ਟਰਾਲੀ ਇੱਥੇ ਖੜੀ ਹੈ। ਇੱਕ ਆਹ ਟਰਾਲੀ ਖੜੀ ਹੈ ਜੀ, ਇਹ ਸਿੱਧੂਪੁਰ ਜਥੇਬੰਦੀ ਦੀ ਹੈ। ਇਹ ਹੈਗੀ ਹੈ, ਪਿੰਡ ਵੀ ਕੋਸ਼ਿਸ਼ ਕਰਦੇ ਆ ਪੜ੍ਹਨ ਦੀ, ਜ਼ਿਲ੍ਹਾ ਤਾਂ ਫਤਿਹਗੜ੍ਹ ਸਾਹਿਬ ਹੈ, ਪਿੰਡ ਪਿੰਡ ਨਹੀਂ ਇਹਦੇ ਤੇ ਲਿਖਿਆ ਹੋਇਆ। ਤਾਂ ਆ ਵੀ ਆਪਦੀ ਟਰਾਲੀ ਪਹਿਚਾਣ ਸਕਦਾ। ਆ ਪੋਸਟਰ, ਆਗੂਆਂ ਦੀਆਂ ਫੋਟੋਆਂ ਲੱਗੀਆਂ। ਇਹ ਇੱਥੋਂ ਜਿਹੜੀ ਆਪਦੀ ਲੈ ਕੇ ਜਾ ਸਕਦਾ। ਚਾ ਟਰਾਲੀ ਦੇ ਪਿੱਛੇ ਜਾਲੀ ਵੀ ਪ੍ਰੋਪਰ ਲੱਗੀ ਹੋਈ ਹੈ। ਇਹ ਸਾਰੀ ਚੀਜ਼ ਨੂੰ ਇਹਨੂੰ ਪਹਿਚਾਣ ਲਵੋ। ਇੱਕ ਆਹ ਟਰਾਲੀ ਖੜੀ ਹੈ ਜੀ, ਇਹ ਤਿਆਰ ਪੂਰੀ ਕੀਤੀ ਹੋਈ ਹੈ। ਏਸੀ ਵੈਸੇ ਇਹਦੇ ਚੋਂ ਗਾਇਬ ਹੋ ਚੁੱਕਿਆ, ਵਿੱਚੋਂ ਕੱਢ ਲਿਆ ਜਾ ਚੁੱਕਿਆ ਤੇ ਪਰ ਟਰਾਲੀ ਇਸ ਵਕਤ ਤੇ ਖੜੀ ਹੈ, ਪੂਰੀ ਬੰਦ ਹੈ। ਇਹ ਟਰਾਲੀ ਦਾ ਨਹੀਂ, ਇਹ ਤੇ ਕੁਝ ਲਿਖਿਆ ਨਹੀਂ ਹੈ ਕਿ ਇਹ ਕਿਹੜੀ ਜਥੇਬੰਦੀ ਜਾਂ ਕਿਹੜੇ ਪਿੰਡ ਦੀ ਹੈ। ਇਹਨੂੰ ਵੀ ਪਹਿਚਾਣ, ਇੱਕ ਡਰਮ ਹੈ, ਇਹਦਾ ਪਹਿਚਾਣ ਇੱਥੋਂ ਤੁਹਾਨੂੰ ਅੰਦਾਜ਼ਾ ਹੋ ਸਕਦਾ। ਵੈਸੇ ਇੱਥੇ ਲਿਖਿਆ ਹੋਇਆ, ਪੱਕੀ ਬਣਾਈ ਹੋਈ ਹੈ। ਤਾਂ ਇਹ ਹੈਗਾ ਜੀ ਇਨਕਲਾਬੀ ਜਿੰਦਾਬਾਦ। ਆ ਦਬੜੀ ਖਾਨਾ, ਸਿਕੰਦਰ ਦਬੜੀ ਖਾਨਾ ਪੰਜਾਬ, ਇਹ ਦਬੜੀ ਖਾਨੇ ਦੀ ਟਰਾਲੀ ਹੈ ਜੀ। ਇਹ ਕ੍ਰਾਂਤੀਕਾਰੀ ਯੂਨੀਅਨ ਦੀ ਹੋਵੇਗੀ ਕਿਉਂਕਿ ਸਿਕੰਦਰ ਸਿੰਘ ਉਹਨਾਂ ਦੇ ਆਗੂ ਹੈ। ਤਾਂ ਇਹ ਵੀ ਇੱਥੋਂ ਆਪਣੀ ਟਰਾਲੀ ਜਿਹੜੀ ਆ ਉਹ ਲਿਜਾ ਸਕਦੇ ਆ। ਇੱਕ ਆਹ ਟਰਾਲਾ ਖੜਾ ਜੀ, ਇਹ ਹੈਗਾ, ਇਹ ਵੀ ਫਤਿਹਗੜ੍ਹ ਸਾਹਿਬ ਏਰੀਏ ਦਾ। ਇਹਨੂੰ ਵੀ ਤੁਸੀਂ ਆ ਮੈਂ ਇੱਕ ਵਾਰ ਦਿਖਾ ਦਿਆਂ, ਇੱਥੇ ਕੈਮਰਾਮੈਨ ਨੂੰ ਕਹੂੰ ਇੱਕ ਇੱਕ ਚੀਜ਼ ਦਿਖਾ ਦੇਵੇ ਤਾਂ ਕਿ ਸਿਆਣ ਆ ਜਾਵੇ, ਲੋਕਾਂ ਨੂੰ ਆਪਣੀ ਟਰਾਲੀ ਦੀ ਪਹਿਚਾਣ ਆ ਜਾਵੇ ਤੇ ਉਹ ਟਰਾਲੀ ਆਪਦਾ ਇੱਥੋਂ ਲਿਜਾ ਸਕਦੇ ਆ। ਤਾਂ ਅੱਗੇ ਜਿਹੜੀ ਹੁਣ ਟਰਾਲੀ ਜਿਹੜੀ ਖੜੀ ਹੈ, ਇਹ ਹੈਗੀ ਹੈ ਪਿੰਡ ਵਸ਼ੋਇਆ, ਜ਼ੋਨ ਗੁਰੂ ਕਾ ਬਾਗ, ਜ਼ਿਲ੍ਹਾ ਅੰਮ੍ਰਿਤਸਰ। ਇਹ ਮਾਝਾ ਏਰੀਏ ਦੀ ਟਰਾਲੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਹੈ। ਤਾਂ ਇਹਦੇ ਵੱਡਾ ਟਰਾਲਾ ਹੈ, ਤਾਂ ਇਹਦੀ ਪਹਿਚਾਣ ਵੀ ਤੁਹਾਨੂੰ ਦਿਖਾਈ ਹੈ, ਇਹ ਵੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਉਸ ਤੋਂ ਅੱਗੇ ਜਿਹੜੀ ਇੱਕ ਏਸੀ ਲੱਗਿਆ ਹੋਇਆ ਟਰਾਲੀ ਦੇ ਵਿੱਚ, ਏਸੀ ਇਹਦਾ ਮੌਜੂਦ ਹੈ ਇੱਥੇ। ਇਹ ਵੀ ਟਰਾਲੀ ਜਿਹੜੀ ਹੈ ਇਹ ਹੈਗੀ ਹੈ ਜੀ ਸ਼ੰਭੂ ਬਾਰਡਰ ਤੇ। ਇਹ ਟਰਾਲੀ ਵੀ ਫਰੀਦਕੋਟ ਜ਼ਿਲ੍ਹੇ ਦੀ ਹੈ ਜੀ, ਇਹ ਫਰੀਦਕੋਟ ਜ਼ਿਲ੍ਹੇ ਦੀ ਟਰਾਲੀ ਹੈ, ਇਹਨੂੰ ਵੀ ਸਿਆਣ ਕੇ ਲਿਜਾ ਸਕਦੇ ਹੋ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ, ਭਟੇੜੀ ਕਲਾਂ ਉਹਨਾਂ ਦੀ ਹੈ, ਇਹ ਉਹ ਉਹ ਜਥੇਬੰਦੀ ਦੀ ਹੈ ਤੇ ਇਹਨੂੰ ਇੱਥੋਂ ਪਹਿਚਾਣ ਕੇ ਲਿਆਇਆ ਜਾ ਸਕਦਾ। ਆ ਇਹਦੇ ਆਗੂਆਂ ਦੀਆਂ ਤਸਵੀਰਾਂ, ਆ ਇਹਦੇ ਆਗੂਆਂ ਦੀ ਤਸਵੀਰਾਂ। ਸੂਬਾ ਪ੍ਰਧਾਨ ਸੂਬਾ ਮੀਤ ਪ੍ਰਧਾਨ ਸਰਬਜੀਤ ਸਿੰਘ ਨੇ। ਇਹ ਫਰੀਦਕੋਟ ਜ਼ਿਲ੍ਹੇ ਦੀ ਟਰਾਲੀ ਹੈ, ਪਿੰਡ ਜਿੱਤਗਿੱਲ ਦੇ ਨੇ ਇਹਨਾਂ ਦੇ ਆਗੂ, ਉਹਨਾਂ ਨੂੰ ਪਹਿਚਾਣ ਕੇ ਇੱਥੋਂ ਇਹ ਟਰਾਲੀ ਲਿਜਾ ਸਕਦੇ ਨੇ। ਇੱਕ ਆਹ ਟਰਾਲਾ ਖੜਾ, ਇਹ ਟਰਾਲਾ ਵੀ ਜਿਹੜਾ ਇਹਦੇ ਤੇ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਇਹਦੇ ਤੇ ਕੁਝ ਲਿਖਿਆ ਨਹੀਂ ਹੋਇਆ, ਇਹਨੂੰ ਗੌਰ ਨਾਲ ਇਹ ਤੇ ਲਿਖਿਆ ਆ, ਥੱਲੇ ਪੋਸਟਰ ਦੱਬਿਆ ਹੋਇਆ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਪਿੰਡ ਸ਼ੇਰੋਂ ਜ਼ਿਲ੍ਹਾ ਅੰਮ੍ਰਿਤਸਰ, ਇਹ ਕੋਈ ਪਿੰਡ ਸ਼ੇਰੋਂ ਜ਼ਿਲ੍ਹਾ ਅੰਮ੍ਰਿਤਸਰ ਦੀ ਟਰਾਲੀ ਹੈ ਜੀ। ਇਹਨੂੰ ਵੱਡਾ ਟਰਾਲਾ, ਇਹਨੂੰ ਵੀ ਲਿਜਾ ਸਕਦੇ ਹੋ, ਇਹ ਇੱਥੇ ਖੜੀ ਹੈ। ਉਸ ਤੋਂ ਅੱਗੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਇਹ ਫੂਲ ਸਰਜੀਤ ਫੂਲ ਦੀ ਜਥੇਬੰਦੀ ਦੀ ਟਰਾਲੀ ਹੈ। ਇਹ ਕੋਈ ਹੈ ਟਰਾਲੀ ਫਰੀਦੇਵਾਲ ਫਰੀਦੇ ਵਾਲਾ ਜਾਂ ਇਸ ਤਰੀਕੇ ਨਾਲ ਇਹ ਟਰਾਲੀ ਤੁਸੀਂ ਦੇਖ ਕੇ ਆਪਦੀ ਅੰਦਾਜ਼ੇ ਨਾਲ ਇੱਥੋਂ ਇਹ ਵੀ ਲਿਜਾ ਸਕਦੇ ਹੋ। ਟਰਾਲੀਆਂ ਬਹੁਤ ਖੜੀਆਂ, ਅਸੀਂ ਇੱਕ ਇੱਕ ਦੀ ਜਿਹੜੀ ਆ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਆਹ ਟਰਾਲੀ ਹੈ, ਇਹਦੇ ਵੀ ਆਸੇ-ਪਾਸੇ ਕੁਝ ਨਹੀਂ ਲਿਖਿਆ ਹੋਇਆ, ਇਹਦੀ ਵੀ ਪਹਿਚਾਣ ਜਿਹੜੀ ਹੈ ਉਹ ਤੁਹਾਨੂੰ ਕੱਢਣੀ ਪੈਣੀ ਹੈ ਕਿਉਂਕਿ ਇੱਧਰ ਲਿਖਿਆ ਹੋਇਆ। ਇਹ ਪਿੰਡ ਹੈਗਾ ਜੀ, ਪਿੰਡ ਹੈਗਾ ਠੱਠੀ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਠੱਠੀ ਜ਼ਿਲ੍ਹਾ ਅੰਮ੍ਰਿਤਸਰ ਦੀ ਇਹ ਟਰਾਲੀ ਹੈ ਜੀ, ਇਹਨੂੰ ਵੀ ਤੁਸੀਂ ਲਿਆ ਸਕਦੇ ਹੋ। ਇੱਥੇ ਖੜੀ ਹੈ ਇਹ ਜਿਹੜੀ ਸ਼ੰਭੂ ਬਾਰਡਰ ਦੇ ਉੱਤੇ ਇੱਕ ਗਡਾਊ ਬਣਿਆ ਹੋਇਆ ਹੈ ਮੈਦਾਨ ਹੈ, ਉਹਦੇ ਵਿੱਚ ਇੱਕ ਆ ਪਿੰਡ ਭੱਟੀਕੇ ਦੀ ਜ਼ੋਨ ਤਰਸਿੱਕਾ ਜ਼ਿਲ੍ਹਾ ਅੰਮ੍ਰਿਤਸਰ, ਇੱਥੋਂ ਦੀ ਟਰਾਲੀ ਹੈ। ਇੱਕ ਇੱਧਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੱਲੀ ਕੱਲੀ ਟਰਾਲੀ ਜਿਹੜੀ ਹੈ ਉਹ ਤੁਹਾਨੂੰ ਦਿਖਾਈ ਜਾਵੇ ਤਾਂ ਕਿ ਤੁਸੀਂ ਲਿਜਾਓ, ਕਿਉਂਕਿ ਪਹਿਲਾਂ ਹੀ ਨੁਕਸਾਨ ਤੁਹਾਡਾ ਤਾਂ ਬਹੁਤ ਹੋ ਚੁੱਕਿਆ ਤੇ ਜਿਹੜਾ ਰਹਿੰਦਾ ਨੁਕਸਾਨ ਹੈ ਉਹਦੀ ਬਚਤ ਹੋ ਸਕੇ, ਤੁਹਾਡੀ ਟਰਾਲੀ ਤੁਹਾਡੇ ਤੱਕ। ਇੱਕ ਅਸੀਂ ਬੇਨਤੀ ਕਰਦੇ ਹਾਂ ਕਿ ਕਿਸੇ ਵੀ ਕੋਈ ਵੀ ਮਿਸਤਰੀ, ਕੋਈ ਵੀ ਚੋਰ ਇਹਨੂੰ ਨਾ ਲੈ ਕੇ ਜਾਵੇ ਤੇ ਤਾਂ ਕਿ ਲੋਕਾਂ ਨੂੰ ਰੰਗ ਬਦਲ ਕੇ ਕੱਲ੍ਹ ਨੂੰ ਕਿਸੇ ਨੂੰ ਆਪਣੀ ਟਰਾਲੀ ਦੀ ਸਮਝ ਹੀ ਨਾ ਆਵੇ। ਇਹ ਟਰਾਲੀ ਦੇ ਆਸੇ-ਪਾਸੇ ਕੁਝ ਨਹੀਂ ਲਿਖਿਆ ਹੋਇਆ, ਇਹਦੀ ਤੁਹਾਨੂੰ ਆਪ ਪਹਿਚਾਣ ਕਰਨੀ ਪੈਣੀ ਹੈ, ਗੌਰ ਨਾਲ ਪਹਿਚਾਣ ਕਰ ਸਕਦੇ ਹੋ। ਇੱਕ ਆ ਬਹੁਤ ਵੱਡਾ ਇੱਧਰ ਟਰਾਲਾ ਖੜਾ, ਉਹ ਟਰਾਲੇ ਦੀ ਵੀ ਤੁਸੀਂ ਆਪ ਪਹਿਚਾਣ ਕਰਨੀ ਹੈ ਕਿਉਂਕਿ ਇਹਦੇ ਵੀ ਆਸੇ-ਪਾਸੇ ਕੁਝ ਨਹੀਂ ਲਿਖਿਆ, ਪਿੱਛੇ ਜ਼ਰੂਰ ਲਿਖਿਆ ਬਾਪੂ ਤੇਰੇ ਕਰਕੇ ਪੀ ਬੀ ਜ਼ੀਰੋ ਸੱਤ ਵਾਲੇ, ਇਹ ਕੋਈ ਪੀ ਬੀ ਜ਼ੀਰੋ ਸੱਤ ਉਹ ਏਰੀਏ ਦਾ ਜਿਹੜੇ ਨੰਬਰ ਹੈ, ਇਹਨੂੰ ਪਹਿਚਾਣ ਤੁਸੀਂ ਆਪ ਕਰਨੀ ਹੈ, ਇਹਨੂੰ ਪਹਿਚਾਣ ਕੇ ਤੁਸੀਂ ਲਿਜਾਣਾ। ਠੀਕ ਹੈ ਜੀ। ਇਹ ਟਰਾਲੀ ਦੇ ਉੱਪਰ ਕੁਝ ਲਿਖਿਆ ਨਹੀਂ ਹੋਇਆ, ਨਹੀਂ ਮੈਂ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿੰਦਾ। ਹੁਣ ਇੱਕ ਆ ਜਿਹੜਾ ਖੜਾ ਹੈ, ਇਹ ਸ਼੍ਰੀ ਗੁਰੂ ਅੰਗਦ ਦੇਵ ਜੀ ਜੋਨ ਸ਼੍ਰੀ ਪਿੰਡ ਲਿੱਦੜ, ਬਿਕਰਮ ਸਿੰਘ ਦਾ ਨੰਬਰ ਵੀ ਹੈ, ਬਿਕਰਮ ਸਿੰਘ ਉੱਤੇ ਲਿਖਿਆ ਹੋਇਆ, ਉਹਨਾਂ ਦੀ ਟਰਾਲੀ ਹੈ ਇਹ, ਇਹਨੂੰ ਇੱਥੋਂ ਲਿਜਾਇਆ ਜਾ ਸਕਦਾ।
ਤੇ ਆਹ ਪਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab, ਇਹ ਇਹਨਾਂ ਦੀ ਟਰਾਲੀ ਹੈ। ਇਹਨੂੰ ਵੀ ਤੁਸੀਂ ਸਿਆਣ ਸਕਦੇ ਹੋ, ਇਹਨੂੰ ਸਿਆਣ ਕੇ ਵੀ ਲਿਜਾ ਸਕਦੇ ਹੋ। ਇਹਨਾਂ ਦੇ ਪਿੰਡ ਦਾ ਨਾਮ ਪਿੰਡ ਕੋਠੇ ਜੈਤੂ, ਖੋਸਾ ਈਨੇ ਚੜਕ, ਮੋਗਾ ਜ਼ਿਲ੍ਹਾ। ਇਹ ਇਹਨਾਂ ਦੀ ਹੈ ਜੀ। ਤੇ ਬਾਕੀ ਇੱਧਰ ਖੜੀਆਂ ਕੁਝ ਕਿਸਾਨ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਤਾ ਲੱਗ ਗਿਆ ਜੀ ਸਾਰੀਆਂ ਟਰਾਲੀਆਂ ਦਾ ਲੋਕਾਂ ਨੂੰ ਆਪਦੀਆਂ ਆਪਦੀਆਂ ਦਾ? ਹਾਂਜੀ, ਬਹੁਤ ਜ਼ਿਆਦਾ ਮਿਸ ਹੈ।
ਬਹੁਤ ਜ਼ਿਆਦਾ ਮੇਸਾਂ ਵਿੱਚ ਚੱਲੇ ਆ। ਹਾਂਜੀ ਹਾਂਜੀ।
ਕਿੰਨੇ ਕੁ ਮਿਸ ਹੋ ਗਈਆਂ?
ਹਾਲੇ ਤੇ ਕਾਫੀ ਕਿਸਾਨ ਇੱਥੇ ਖੱਜਲ ਖਰਾਬ ਹੋਣ ਡਿਆ, ਕੋਈ ਸਮਾਨ ਮਿਲਦਾ ਹੀ ਨਹੀਂ ਪਿਆ ਤੇ ਕੋਈ ਨਹੀਂ।
ਸਮਾਨ ਮਿਲਦਾ ਹੀ ਨਹੀਂ ਪਿਆ,
ਸਾਡੀ ਸ਼ੈੱਡ ਹੀ ਸ਼ੈੱਡ ਦੇ ਵਿੱਚ ਜਨਰੇਟਰ, ਕੂਲਰ, ਫਰਿੱਜਾਂ, ਮੋਟਰਸਾਈਕਲ ਕੁਝ ਨਹੀਂ ਮਿਲਿਆ ਸਮਾਨ।
ਇੰਨਾ ਚੋਰੀ ਹੋ ਗਿਆ ਹੈ।
ਬਹੁਤ ਚੋਰੀ ਸਮਾਨ ਹੋ ਗਿਆ ਜੀ।
ਹੁੱਕਾਂ ਕੱਢ ਕੇ ਲੈ ਗਏ ਟਰਾਲੀਆਂ ਦੀਆਂ, ਹੁੱਕਾਂ ਕੱਢ ਕੇ ਲੈ ਗਏ ਆ, ਹੁੱਕਾਂ ਕੱਢ ਕੇ ਲੈ ਗਏ।
ਹੁੱਕਾਂ ਵੀ ਕੱਢ ਕੇ ਲੈ।
ਪੰਜ ਪੰਜ ਹਜ਼ਾਰ ਦੀ ਹੁੱਕ ਵਾ ਟਰਾਲੀ ਦੀ ਗੰਨੇ ਵਾਲਿਆਂ ਦੀ। ਤੇ ਇਹ ਉਹ ਜੰਗਲ ਚੋਂ ਲੱਭੀਆਂ ਜਾ ਕੇ ਟਰਾਲੀਆਂ ਅੱਧੀਆਂ
ਹੂੰ,
ਕੱਲ ਦੇ ਪਰੇਸ਼ਾਨ ਹੋਣ ਡਿਆ ਤੇ ਅੱਜ ਜਾ ਕੇ ਟਰਾਲੀਆਂ ਮਿਲੀਆਂ, ਅੱਜ ਜਾ ਕੇ ਮਿਲੀਆਂ ਟਰਾਲੀਆਂ।
ਅੱਛਾ, ਅੱਜ ਆ ਕੇ ਟਰਾਲੀ ਉਹ 'ਚ ਵੀ ਸਮਾਨ ਨਹੀਂ ਮਿਲਿਆ ਪੂਰਾ ਹੈ।
ਕੋਈ ਪੱਖਾ ਨਹੀਂ ਰਿਹਾ ਤਾਂ ਕੋਈ ਭਾਂਡਾ ਨਹੀਂ ਰਿਹਾ ਤਾਂ ਕੁਝ ਸਭ ਸਮਾਨ ਕੱਢ ਲਿਆ ਵਿੱਚੋਂ।
ਇੱਕ ਇੱਥੇ ਉਹਦਾ ਐਮਐਲਏ ਜਿਹੜਾ ਗੁਰਲਾਲ ਘਨੌਰ ਵਾ, ਉਹਦੇ ਘਰੋਂ ਤਿੰਨ ਚਾਰ ਟਰਾਲੀਆਂ ਫੜੀਆਂ ਗਈਆਂ ਗੁਰਦਾਸਪੁਰ ਦੀਆਂ।
ਹੂੰ, ਹਾਂ, ਹੂੰ,
ਵੇਖੋ, ਇੱਕ ਟਰੈਕਟਰ ਫੜਿਆ ਗਿਆ। ਵੇਖੋ, ਐਮਐਲਏ ਦਾ ਇਹ ਹਾਲ ਆ, ਫਿਰ ਬਾਕੀ ਜਨਤਾ ਦਾ ਕੀ ਬਣਨਾ ਜੇ।
ਮਤਲਬ ਐਮਐਲਏ ਤੁਸੀਂ ਕਹਿੰਦੇ ਹੋ ਚੋਰ ਬਣ ਗਏ ਹੈ।
ਬਿਲਕੁਲ ਜੀ ਬਿਲਕੁਲ, ਇਹ ਆਮ ਪਾਰਟੀ ਸਰਕਾਰ ਹੀ ਚੋਰਾਂ ਦੀ ਹੋ ਗਈ, ਬਣ ਗਈ ਆ।
ਇਹ ਗੁੰਡਾਗਰਦੀ ਵਾਲੀ ਸਰਕਾਰ ਬਣੀ ਹੈ ਜੀ। ਇਹ ਭਗਵੰਤਾ ਜਿਹੜਾ ਨਾ ਬੁੱਚੜ ਬਣ ਗਿਆ ਹੈ।
ਹੂੰ,
ਬਹੁਤ ਨੁਕਸਾਨ ਕੀਤਾ ਜ਼ਿਮੀਂਦਾਰਾਂ ਨੂੰ, ਖੱਜਲ ਖਰਾਬ ਕਿੰਨਾ ਕੀਤਾ ਇਹਨਾਂ ਨੇ।
ਮਤਲਬ ਨਾਲੇ ਤਾਂ ਜਿਹੜੀ ਨੁਕਸਾਨ ਇਹ ਹੋਇਆ ਕਿ ਧਰਨਾ ਚੁਕਾਇਆ ਕਿਸਾਨਾਂ ਦਾ ਧੱਕੇ ਨਾਲ, ਦੂਜੇ ਨੰਬਰ ਤੇ ਉਹਨਾਂ ਦਾ ਸਮਾਨ ਖੁਰਦ-ਬੁਰਦ ਕਰ ਦਿੱਤਾ, ਸਮਾਨ ਚੋਰੀ।
ਸਮਾਨ ਸਾਰਾ ਸਮਾਨ ਚੋਰੀ ਕਰ ਗਏ ਜੀ। ਕੁਝ ਇਹਨਾਂ ਦੀ ਪੁਲਿਸ ਚੋਰੀ ਕਰ ਗਈ, ਕੋਈ ਇਹਨਾਂ ਦੇ ਐਮਐਲਏ ਕਰ ਗਏ।
ਹੂੰ, ਐਮਐਲਏ ਤੇ ਪੁਲਿਸ ਨੇ ਰਲ ਕੇ ਲੋਕਾਂ ਦਾ ਸਮਾਨ ਲੈ ਲਿਆ ਹੈ।
ਲੋਕਾਂ ਦਾ ਸਮਾਨ ਕੀਤਾ, ਬਾਕੀ ਇਹਨਾਂ ਨੂੰ ਭੁਗਤਣੀਆਂ ਪੈਣੀਆਂ ਜੀ। ਪਿੰਡਾਂ ਵਿੱਚ ਹੁਣ ਆਉਣਗੇ, ਸੱਤਰ ਮਾਰਾਂਗੇ, ਭਜਾਵਾਂਗੇ ਪਿੰਡਾਂ 'ਚ ਉਹਨਾਂ ਨੂੰ।
ਸਵਾਲ ਹੋਣਗੇ ਪਿੰਡਾਂ 'ਚ ਹੁਣ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾਏਗਾ। ਜਿੱਦਾਂ ਇਹਨਾਂ ਨੇ ਸਾਨੂੰ ਖੱਜਲ ਕੀਤਾ, ਇਦਾਂ ਪਿੰਡਾਂ 'ਚ ਇਹਨਾਂ ਨੂੰ ਸੱਤਰ ਮਾਰ ਕੇ ਕਰਾਂਗੇ।
ਮਤਲਬ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਰੋਹ ਹੈ ਵੀ ਸਾਡਾ।
ਬਹੁਤ ਰੋਸ ਹੈ ਜੀ। ਦੇਖੋ, ਸਾਲ ਤੋਂ ਵੱਧ ਹੋ ਗਏ ਕਿਸਾਨਾਂ ਨੂੰ ਬੇਟੇ ਮੰਗਾਂ ਮੰਨਣ ਤੇ ਹੁਣ ਆ ਗਏ ਤੇ ਹੀ ਇੰਨੇ ਪੰਜਾਬ ਦੇ ਹੋ ਕੇ ਪੰਜਾਬ ਨੇ ਧੱਕਾ ਕਰ ਗਿਆ,
ਹੂੰ ਹੂੰ, ਇਹ ਕਹਿੰਦੇ ਕਿਸਾਨ ਵਿਕਾਸ ਰੋਕਦੇ ਸੀਗੇ।
ਕੋਈ ਵਿਕਾਸ ਨਹੀਂ ਰੁਕਿਆ ਜੀ।
ਹੂੰ
ਵੇਖੋ, ਹਰਿਆਣਾ ਬਾਰਡਰ ਹਰਿਆਣੇ ਵਾਲੇ ਸੀਲ ਕੀਤਾ ਹੈ, ਕਿਸਾਨਾਂ ਤੇ ਕੋਈ ਰਾਹ ਹੀ ਨਹੀਂ ਡੱਕਿਆ।
ਹੂੰ ਹੂੰ
ਕਿਸਾਨ ਤੇ ਆਪ ਚਾਹੁੰਦੇ ਵੀ ਰਾਹ ਖੋਲੋ, ਅਸੀਂ ਅੱਗੇ ਜਾਈਏ।
ਹੂੰ
ਇਹਨਾਂ ਨੇ ਧੱਕਾ ਕੀਤਾ ਜੀ, ਇਹ ਸੈਂਟਰ ਨਾਲ ਰਲ ਗਿਆ ਜੀ, ਸੈਂਟਰ ਰਲ ਕੇ ਧੱਕਾ ਕੀਤਾ ਇਹਨਾਂ ਨੇ।
ਹੂੰ ਦੁੱਖ ਹੋ ਰਿਹਾ ਵੀ ਆਪਦੇ ਆਪ ਨੂੰ ਸਾਨੂੰ ਹੀ ਪੈ ਗਏ, ਸਾਡੀ ਸਰਕਾਰ ਹੀ ਸਾਨੂੰ ਪੈ ਗਈ।
ਬਹੁਤ ਦੁੱਖ ਹੋਣ ਡਿਆ ਜੀ, Punjab ਨੇ Punjab ਨਾਲ ਧੱਕਾ ਕਰ ਗਈ ਸਰਕਾਰ।
ਹਾਂਜੀ,
ਇਹ ਤੋਂ ਵੱਧ ਹੋਰ ਦੁੱਖ ਕੀ ਹੋ ਸਕਦਾ ਜੀ?
ਇੱਕ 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 ਡੀਆਈਜੀ ਸਾਹਿਬ ਨੂੰ ਇੱਕ ਪੱਤਰਕਾਰ ਪੁੱਛਦਾ ਜੀ, ਕਹਿੰਦਾ ਕਿਸਾਨਾਂ ਦਾ ਨਾ ਸਮਾਨ ਬਹੁਤ ਚੋਰੀ ਹੋ ਰਿਹਾ, ਕਹਿੰਦਾ ਬੜਾ ਕੋਹੇਨੂਰ ਹੀਰਾ ਇਹਨਾਂ ਕੋਲੇ ਇੱਥੇ, ਤੁਹਾਡਾ ਕੋਹੇਨੂਰ ਹੀਰੇ?
ਵੇਖੋ ਜੀ, ਸਾਡੇ ਕੋਈ ਨੂਰ ਹੀਰੇ ਆ।
ਹਾਂ
ਅੱਜ ਛੇ ਲੱਖ ਦੀ ਟਰਾਲੀ ਤੋਂ ਥੱਲੇ ਟਰਾਲੀ ਨਹੀਂ ਬਣਦੀ, ਬਾਰਾਂ ਦਸ ਬਾਰਾਂ ਲੱਖ ਤੋਂ ਥੱਲੇ ਟਰੈਕਟਰ ਨਹੀਂਗਾ ਕੋਈ।
ਹਾਂ
ਇੱਥੇ ਟਰੈਕਟਰ ਵੀ ਗਾਇਬ ਹੈ, ਟਰਾਲੀਆਂ ਵੀ ਗਾਇਬ ਨੇ।
ਹੂੰ ਹੂੰ
ਤੇ ਹੁਣ ਦੱਸੋ ਫਿਰ ਸਾਡੇ ਲਈ ਤਾਂ ਕੋਈ ਨੂਰ ਦੇ ਹੀਰੇ ਆ। ਇਹ ਡੀਆਈਜੀਪੀ ਸਾਹਿਬ ਨੂੰ ਕੀ ਪਤਾ ਵੀ ਇੱਥੇ ਕੀ ਕਿੱਦਾਂ ਅਸੀਂ ਮਿਹਨਤਾਂ ਕਰਕੇ ਬਣਾਈਆਂ ਤੇ ਕਿੱਦਾਂ ਸੰਦ ਇਕੱਠੇ ਕਰੀਦੇ ਆ।
ਹੂੰ ਹੂੰ
ਉਹਨਾਂ ਦੇ ਹੌਲੀ ਜੀ ਕਿਹਾ ਤਾਂ ਨਾ ਕੋਈ ਸਾਡੇ ਲਈ ਕੋਈ ਨੂਰ ਦੇ ਹੀਰੇ ਆ, ਜੇ ਤੇ ਕੋਈ ਨੂਰ ਦੇ ਹੀਰੇ ਨਹੀਂ ਤੇ ਇਹਨਾਂ ਚੋਰੀ ਕਿਉਂ ਕੀਤੇ ਬਈ,
ਹੂੰ ਚੋਰੀ ਕਿਉਂ ਕੀਤੀ? ਬਿਲਕੁਲ, ਜੇ ਸਮਾਨ ਐਡਾ ਹੀ ਕੀਮਤੀ ਨਹੀਂ ਸੀ ਤਾਂ ਫਿਰ ਚੋਰੀ ਕਿਉਂ ਕੀਤੀ?
ਚੋਰੀ ਕਿਉਂ ਕੀਤਾ?
ਹੂੰ
ਸਾਡਾ ਜਿੰਨਾ ਰਹਿਣ ਬਸੇਰਾ ਅਸੀਂ ਤਿੰਨ ਚਾਰ ਲੱਖ ਲਾ ਕੇ ਸ਼ੈੱਡ ਬਣਾਈ, ਸਾਨੂੰ ਉੱਥੇ ਇੱਕ ਨਟ ਨਹੀਂ ਮਿਲਿਆ।
ਹੂੰ
ਠੀਕ ਆ ਜੀ। ਤੇ ਸਾਡੇ ਲਈ ਕੋਈ ਨੂਰ ਦਾ ਹੀਰਾ ਅਸੀਂ ਰੁਪਈਆ ਰੁਪਈਆ ਪਿੰਡਾਂ ਚੋਂ ਇਕੱਠਾ ਕਰਕੇ ਆਪਣੀਆਂ ਰਹਿਣ ਬਸੇਰੇ ਬਣਾਏ, ਆਪਣਾ ਖਾਣ ਪੀਣ ਰਹਿਣ ਦਾ ਬਣਾਇਆ ਜੁਗਾੜ, ਕੁੱਖ ਨਹੀਂ ਹੋ ਜੇ ਸਾਨੂੰ।
ਕਿਹੜਾ ਪਿੰਡ ਆ, ਕਿਹੜਾ ਇਹ ਜ਼ਿਲ੍ਹਾ ਆਪਣਾ?
ਗੁਰਦਾਸਪੁਰ ਜੀ।
ਗੁਰਦਾ ਉੱਥੋਂ ਆਏ ਹੋ? ਹੈਂ।
ਹਾਂਜੀ, ਗੁਰਦਾਸਪੁਰ ਤੋਂ ਜੀ।
ਹੂੰ ਹਾਲੇ ਤੱਕ ਸਮਾਨ ਪੂਰਾ ਮਿਲਿਆ ਨਹੀਂ?
ਕੁਝ ਨਹੀਂ ਮਿਲਿਆ ਜੀ। ਹੁਣ ਪੰਜ ਛੇ ਹਜ਼ਾਰ ਦੀ ਹੁੱਕ ਵਾ, ਹੁਣ ਅਸੀਂ ਇੱਥੋਂ ਬਟਾਲੇ ਪਟਿਆਲੇ ਹੁੱਕ ਲੈ ਕੇ ਆਏ, ਫੇਰ ਟਰਾਲੀ ਮਗਰ ਪਾਈ ਆ,
ਹੂੰ ਫੇਰ ਟਰਾਲੀ ਮਗਰ ਪਾਈ ਆ, ਹੁੱਕਾਂ ਵੀ ਨਹੀਂ ਛੱਡੀਆਂ।
ਹੁੱਕਾਂ ਵੀ ਨਹੀਂ ਛੱਡੀਆਂ ਜੀ।
ਆਪ ਕਿਸੇ ਬਹੁਤ ਘੱਟ ਟਰਾਲੀਆਂ ਦੇ ਹੁੱਕਾਂ ਹਨਾ,
ਆ ਵੇਖ ਲਓ, ਉਹ ਸਾਹਮਣੇ ਦੇਖੋ, ਉਹ ਟਰਾਲੀ ਦੀ ਹੁੱਕ ਹੈ ਨਹੀਂ, ਉਹ ਉੱਥੇ ਹੈ ਨਹੀਂ, ਇਹਦੀ ਹੈ ਨਹੀਂ, ਉਹ ਉੱਥੇ ਆਪਣੀਆਂ ਲੱਗੀਆਂ ਜਿਹਦੇ ਮਗਰ ਆਪਾਂ ਨਵੀਂ ਲਿਆ ਕੇ ਪਾਈ ਉਹਦੀ ਹੈ ਨਹੀਂ।
ਇਹਦੀ ਹੈ ਨਹੀਂ, ਇਹਦੀ ਹੈ ਨਹੀਂ। ਹੂੰ
ਟਰੈਕਟਰਾਂ ਦਾ ਸਮਾਨ ਲਾ ਲਿਆ ਜੀ, ਟਰੈਕਟਰਾਂ ਦੇ ਨਾਲ ਸਭ ਨਾ ਜਿੰਨੀਆਂ ਚੀਜ਼ਾਂ ਕਿਸੇ ਨੂੰ ਲੋੜ ਸੀ ਸਾਰੀਆਂ ਲਾ ਕੇ ਲੈ ਗਏ।
ਹੈ ਜੀ, ਬੈਟਰੀਆਂ ਕੱਢ ਲਈਆਂ।
ਬੈਟਰੀਆਂ ਕਰ ਲਈਆਂ ਟਰੈਕਟਰ ਦੀਆਂ ਨਾਲ ਹੀ ਨਾ ਜੀ। ਹਾਂਜੀ ਹਾਂਜੀ।
ਉਹ ਟਰੈਕਟਰ ਸਾਡਾ ਇੱਕ ਲੱਦਿਆ ਉਹ ਲੱਦਿਆ ਪਿਆ ਟਰੈਕਟਰ, ਉਹਦਾ ਵੀ ਸਮਾਨ ਲਾ ਲਿਆ ਨਾਲੋਂ, ਬੈਟਰੀ ਵੀ ਕੱਢ ਲਈ ਤੇ ਸਮਾਨ ਵੀ ਲਾ ਲਿਆ ਨਾਲੋਂ ਉਹਦੇ।
ਮਤਲਬ ਇੱਕ ਇਹ ਸਮਾਨ ਵੀ ਲਾ ਲਿਆ।
ਹਾਂਜੀ।
ਇੱਕ ਤਾਂ ਮਾਰ ਇਹ ਪੈ ਗਈ ਕਿ ਧੱਕਾ ਕੀਤਾ, ਉੱਤੋਂ ਸਮਾਨ ਚੋਰੀ, ਸਾਰੀਆਂ ਮਾਰਾਂ ਹੀ ਮਾਰਾਂ ਪੈ ਗਈਆਂ ਹੈ।
ਵੇਖੋ ਜੀ, ਦੀਪ ਸਿੱਧੂ ਕਹਿੰਦਾ ਸੀ ਇਹ ਬੇਅੰਤਾ ਬੁੱਚੜ ਬਹਾਨਾ, ਇਹਨੇ ਤੁਹਾਡੀ ਪਿੱਠ 'ਚ ਛੁਰਾ ਠੋਕਣਾ। ਉਦੋਂ ਲੋਕੀ ਉਹਨੂੰ ਗਦਾਰ ਕਹਿੰਦੇ, ਅੱਜ ਉਹ ਬੰਦੇ ਦੀਆਂ ਗੱਲਾਂ ਚੇਤੇ ਆਉਂਦੀਆਂ ਵੀ ਉਹ ਗੱਲਾਂ ਬੰਦਾ ਸੱਚ ਬੋਲਦਾ ਸੀ।
ਹੂੰ
ਠੀਕ ਹੈ ਜੀ। ਉਹ ਜਿਹੜਾ ਸੱਚ ਬੋਲਦਾ ਸੀ ਉਹਨੂੰ ਇਹ ਸਰਕਾਰਾਂ ਰਹਿਣ ਨਹੀਂ ਦਿੰਦੀਆਂ।
ਹੂੰ
ਇਹਨਾਂ ਬਹੁਤ ਧੱਕਾ ਕੀਤਾ ਵਾ ਤੇ ਇਹਨਾਂ ਨੂੰ ਇਹ ਭੁਗਤਣਾ ਪਊਗਾ ਆਉਣ ਵਾਲੇ ਦਿਨਾਂ 'ਚ।
ਬਹੁਤ ਹਜੇ ਮਤਲਬ ਪੂਰੀਆਂ ਟਰਾਲੀਆਂ ਪਤਾ ਨਹੀਂ ਵੀ ਕਿੱਥੇ ਆ।
ਨਹੀਂ ਜੀ, ਕੋਈ ਪਤਾ ਨਹੀਂ।
ਹੂੰ
ਹੁਣ ਜਿਹੜੇ ਬੰਦੇ ਨੇ ਵੇਖੋ ਜੀ ਪੰਜ ਛੇ ਲੱਖ ਦੀ ਟਰਾਲੀ ਲਈ, ਉਹ ਕਿੱਥੋਂ ਲੱਲੂਗਾ ਮੁੜ ਕੇ ਉਹਨੂੰ ਤਾਂ ਹਾਂਜੀ ਬਾਰਾਂ ਲੱਖ 'ਚ ਪੈ ਜੂਗੀ ਤੇ ਕਿੱਥੋਂ ਉਹਨੂੰ ਕੋਲ ਲਈ ਨਹੀਂ ਜਾਣੀ ਜੀ ਹੁਣ।
ਨਹੀਂ ਲਈ ਜਾਂਦੀ। ਹੂੰ ਬਿਲਕੁਲ।
ਇਹ ਕਰਕੇ ਸਰਕਾਰਾਂ ਦਾ ਬੁਰਾ ਹਾਲ ਹੈ, ਲੋਟੂ ਸਰਕਾਰ ਵਾ।
ਹੂੰ ਬਿਲਕੁਲ।
ਹਾਂਜੀ।
ਤਾਂ ਆਹ ਟਰਾਲੀਆਂ ਤੁਹਾਨੂੰ ਇੱਕ ਵਾਰ ਨਿਗਾਹ 'ਚ ਕਢਵਾ ਦਈਏ, ਕਿਉਂਕਿ ਜਿਨ੍ਹਾਂ ਨੇ ਤਾਂ ਚਲੋ ਲੈ ਗਏ ਆ ਠੀਕ ਹੈ, ਬਾਕੀਆਂ ਨੂੰ ਪਤਾ ਲੱਗ ਸਕੇ ਸਾਡੀ ਟਰਾਲੀ ਇੱਥੇ ਖੜੀ ਹੈ ਤੇ ਉਹ ਲਿਜਾ ਸਕਣ। ਵੈਸੇ ਸਮਾਨ ਚੋਰੀ ਬਹੁਤ ਹੋ ਰਿਹਾ ਜਿਵੇਂ ਬਾਈਆਂ ਨੇ ਦੱਸਿਆ, ਸੋ ਇਸ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਉਹ ਲਿਆ ਜਾਵੇ। ਆਹ ਇੱਕ ਟਰਾਲੀ ਜਿਹੜੀ ਹੈ ਉਹ ਖੜੀ ਹੈ, ਇਹਨੂੰ ਮੈਂ ਕਹੂੰਗਾ ਇੱਕ ਵਾਰ ਦਿਖਾ ਦਿੱਤਾ ਜਾਵੇ, ਪਿੰਡ ਬਾਰੇ ਦੱਸ ਦਿੱਤਾ ਜਾਵੇ ਤਾਂ ਕਿ ਵਿਚਾਰੇ ਆਪਦੀ ਆਪਦੀ ਲਿਜਾ ਸਕਣ। ਪੰਜ ਪੰਜ ਛੇ ਛੇ ਹਜ਼ਾਰ ਦੀਆਂ ਕਹਿੰਦੇ ਹੁੱਕਾਂ, ਸਾਡੀਆਂ ਹੁੱਕਾਂ ਵੀ ਕੱਢ ਲਈਆਂ, ਸਭ ਚੋਰੀ ਕਰ ਦਿੱਤਾ ਗਿਆ। ਗਰਾਊਂਡ 'ਚ ਦੂਰ ਤੱਕ ਜਿਹੜੀਆਂ ਟਰਾਲੀਆਂ ਟਰਾਲੀਆਂ ਖੜੀਆਂ। ਇਹ ਪਿੰਡ ਹੈਗਾ ਜੀ ਕੋਟ ਮਹਿਰਾ, ਕੋਟ ਮਹਿਰਾ ਪਿੰਡ, ਕੋਟ ਖਹਿਰਾ, ਖਹਿਰਾ ਪਿੰਡ ਹੈ ਕੋਟ। ਇਹ ਟਰਾਲੀ ਹੈ, ਇਹ ਇੱਥੋਂ ਵੀਰ ਲਿਜਾ ਸਕਦੇ ਆ। ਇੱਕ ਆ ਪਿੱਛੇ ਇੱਕ ਵਾਰ ਸਾਰੀਆਂ ਆ ਦਿਖਾ ਦਿੰਦੇ ਆ ਜਿੰਨੀਆਂ ਕਿ ਇੱਥੇ ਖੜੀਆਂ, ਬਾਕੀ ਸਾਰੀਆਂ ਜਿਵੇਂ ਉਹਨਾਂ ਨੇ ਕਿਹਾ ਇੱਥੇ ਖੜੀਆਂ ਨਹੀਂ ਆ, ਸਾਰੀਆਂ ਆਸੇ-ਪਾਸੇ ਆ। ਉਹ ਆ ਕੇ ਆਪਣੀਆਂ, ਇੱਕ ਆਹ ਟਰਾਲੀ ਖੜੀ ਹੈ, ਇੱਕ ਉਹ ਖੜੀ ਹੈ, ਤਾਂ ਕਿ ਨਿਗਾਹ ਤੁਸੀਂ ਆਪਣੀ ਮਾਰ ਕੇ ਆਪਣੇ ਸਾਰੇ ਬੰਦਿਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੀ ਜਿਹਨੂੰ ਮਿਲ ਸਕਦੀ ਹੈ, ਕਿਉਂਕਿ ਜੇ ਕੱਲ੍ਹ ਤੱਕ ਇਹ ਖੜੀਆਂ ਰਹਿ ਗਈਆਂ ਤਾਂ ਸਮਾਨ ਹੋਰ ਵੀ ਚੋਰੀ ਹੋ ਸਕਦਾ। ਤਾਂ ਤੁਸੀਂ ਲਿਜਾ ਸਕੋ, ਤੁਹਾਨੂੰ ਮਿਲ ਸਕੇ, ਇਸੇ ਲਈ ਅਸੀਂ ਇੱਥੇ ਪਹੁੰਚੇ ਹਾਂ। ਆਹ ਵੀ ਦੇਖ ਸਕਦੇ ਹੋ ਇੱਕ ਆਹ ਟਰਾਲੀ ਜਿਹੜੀ ਖੜੀ ਹੈ। ਪਿੰਡ ਵੇਖਦੇ ਹਾਂ ਕੋਸ਼ਿਸ਼ ਇੱਕ ਵਾਰ ਕੈਮਰਾਮੈਨ ਕਹੂੰਗਾ। ਇਹ ਪਿੰਡ ਹਰੜ ਖੁਰਦ ਦੀ ਟਰਾਲੀ ਹੈ ਜੀ, ਇੱਧਰ ਪਿੰਡ ਹਰੜ ਖੁਰਦ ਦੀ ਟਰਾਲੀ ਹੈ, ਇਹ ਤੁਸੀਂ ਇੱਥੋਂ ਲਿਜਾ ਸਕਦੇ ਹੋ। ਪਿੰਡ ਕਾਲੇ ਘੁੰਨੂਪੁਰ, ਆਹ ਪਿੰਡ ਕਾਲੇ ਘੁੰਨੂਪੁਰ ਕੀ ਪੁਰ ਦੀ ਟਰਾਲੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ, ਇਹ ਇੱਥੇ ਖੜੀ ਹੈ ਜੀ।
ਇਹਨੂੰ ਤੁਸੀਂ ਇੱਥੋਂ ਲਿਜਾ ਸਕਦੇ ਹੋ। ਇਹਦੇ ਤੇ ਕੋਈ ਪਿੰਡ ਨਹੀਂ ਲਿਖਿਆ, ਇੱਕ ਵਾਰ ਕੈਮਰਾਮੈਨ ਦਿਖਾ ਦੂਗਾ ਤੁਹਾਨੂੰ। ਹੁੱਕ ਇਹਦੀ ਵੀ ਚੋਰੀ ਹੋ ਚੁੱਕੀ ਹੈ, ਹੁੱਕ ਇਹਦੇ ਵੀ ਹੈ ਨਹੀਂ ਗੀ, ਇਹਨੂੰ ਵੀ ਇੱਥੋਂ ਲਿਜਾ ਸਕਦੇ ਹੋ। ਇੱਕ ਆਹ ਪਿੰਡ ਭਲਾ ਪਿੰਡ, ਭਲਾ ਪਿੰਡ ਹੈ ਜੀ ਕੋਈ ਅਜਨਾਲੇ ਦਾ, ਇੱਥੋਂ ਟਰਾਲੀ ਲਿਜਾ ਸਕਦੇ ਹੋ। ਇੱਕ ਆਹ ਖੜੀ ਹੈ ਜੀ, ਮੱਲੀ ਮੁਰੇ ਲਿਖਿਆ ਹੋਇਆ ਤੇ ਇਹਦਾ ਪਿੰਡ ਦੌਧਰ, ਦੌਧਰ ਦੀ ਹੈ ਜੀ, ਮੋਗੇ ਜ਼ਿਲ੍ਹੇ ਦੀ, ਇਹ ਇੱਥੇ ਖੜੀ ਹੈ। ਉਸ ਤੋਂ ਅੱਗੇ ਜਿਹੜੀ ਇਹਦੇ ਪਿੰਡ ਨਹੀਂ ਲਿਖਿਆ ਹੋਇਆ ਜੀ ਕੋਈ, ਇਹਨੂੰ ਤੁਸੀਂ ਆਪ ਹੀ ਦੇਖਣਾ ਪੈਣਾ ਤੁਹਾਨੂੰ। ਇਹਨੂੰ ਇੱਥੋਂ ਲਿਜਾ ਸਕਦੇ ਆ। ਇੱਕ ਆਹ ਪਾਣੀ ਵਾਲੀ ਟੈਂਕੀ ਖੜੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ, ਇਹ ਤੁਸੀਂ ਇੱਥੋਂ ਲਿਜਾ ਸਕਦੇ ਹੋ। ਆ ਸਾਰੀਆਂ ਟਰਾਲੀਆਂ ਤੇ ਇੱਕ ਵਾਰ ਮੈਂ ਕਹੂੰਗਾ ਕਿ ਦੂਰੋਂ ਵੀ ਨਿਗਾਹ ਮਰਵਾ ਦਿੱਤੀ ਜਾਵੇ। ਕੁਛ ਟਰਾਲੀਆਂ ਉੱਧਰ ਖੜੀਆਂ, ਉਹ ਦਿਖਾਉਣੇ ਆ ਤੁਹਾਨੂੰ। ਸਾਰਾ ਜਿਹੜਾ ਗਰਾਊਂਡ ਦੇ ਵਿੱਚ ਕੁਛ ਕੁ ਟਰਾਲੀਆਂ ਹੀ ਆ, ਮਤਲਬ ਇਹ ਤਾਂ ਬਹੁਤ ਜ਼ਿਆਦਾ ਸੀ, ਇਹ ਤਾਂ ਸੱਠ ਸੱਤਰ ਟਰਾਲੀਆਂ ਹੀ ਖੜੀਆਂ, ਪਰ ਇਸ ਤੋਂ ਬਹੁਤ ਜ਼ਿਆਦਾ ਕਹਿੰਦੇ ਆ, ਉਹ ਪਤਾ ਹੀ ਨਹੀਂ ਲੱਗ ਰਿਹਾ ਲੋਕਾਂ ਨੂੰ ਕਿੱਧਰ ਕਿੱਧਰ ਗਈਆਂ। ਸੋ ਇੱਥੇ ਸਾਰੀਆਂ ਖੜੀਆਂ ਹੋ ਸਕਦੀਆਂ ਸੀ ਵੈਸੇ ਟਰਾਲੀਆਂ, ਜੇ ਸਰਕਾਰ ਚਾਹੁੰਦੀ ਤਾਂ ਇੱਥੋਂ ਹੀ ਮਿਲ ਸਕਦੀਆਂ ਸੀ। ਸਮਾਨ ਚੋਰੀ ਦਾ ਤਾਂ ਜਿਵੇਂ ਪਹਿਲਾਂ ਵੀ ਚਰਚਾ ਸੀ, ਅਸੀਂ ਵੀ ਦੇਖਿਆ ਤਾਂ ਸਮਾਨ ਬਹੁਤ ਚੋਰੀ ਹੋਇਆ। ਆਹ ਜੋਨ ਬਾਬਾ ਬਕਾਲਾ ਦੀ ਟਰਾਲੀ ਜੀ, ਪਿੰਡ ਨਰੰਜਨ ਨਰੰਜਨਪੂ ਫੱਤੂਵਾਲ, ਇਹ ਉੱਥੋਂ ਦੀ ਟਰਾਲੀ ਹੈ ਜੀ। ਆਹ ਟਰਾਲੀ ਦੇ ਉੱਤੇ ਕੁਝ ਨਹੀਂ ਲਿਖਿਆ, ਸਮਾਨ ਪਿਆ ਵਿੱਚ। ਇਹ ਏਕਤਾ ਆਜ਼ਾਦ ਦੀ ਟਰਾਲੀ ਹੈ, ਇਹ ਸੰਗਰੂਰ ਏਰੀਆ ਨਾਲ ਸੰਬੰਧਿਤ ਹੋਊਗੀ ਜ਼ਰੂਰ, ਇਹਨੂੰ ਤੁਸੀਂ ਇੱਥੋਂ ਦੇਖ ਸਕਦੇ ਹੋ। ਆਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਹੈ, ਇਹ ਇਹਦੇ ਉੱਤੇ ਵੀ ਪਿੰਡ ਨਹੀਂ ਲਿਖਿਆ ਹੋਇਆ। ਇੱਧਰ ਆਹ ਦਿਖਾ ਦਿੱਤੀ ਆ ਵੀ ਇਹਦੇ ਤੇ ਵੀ ਕਿਤੇ ਪਿੰਡ ਨਹੀਂ ਲਿਖਿਆ, ਪਰ ਇੱਕ ਵਾਰ ਨਿਗਾਹ ਬਾਬਾ ਬੁੱਢਾ ਜੀ, ਇਹ ਮਾਝੇ ਦੀ ਟਰਾਲੀ ਹੋਵੇਗੀ ਜੀ, ਇਹ ਨਿਗਾਹ ਮਾਰ ਲਓ, ਜੇਕਰ ਤੁਹਾਡੀ ਹੈ ਜ਼ਰੂਰ ਇੱਥੋਂ ਆ ਕੇ ਆਪਦੀ ਲੈ ਜਾਓ। ਆਹ ਹੁੱਕਾਂ, ਆਹ ਕੈਮਰਾਮੈਨ ਕੋਲ ਹੁੱਕ ਦਿਖਾ ਦਿਓ, ਹੁੱਕ ਬਹੁਤ ਟਰਾਲੀਆਂ ਚੋਰੀ ਹੋ ਗਈ ਜੀ, ਜਿਵੇਂ ਬਾਈ ਕਹਿੰਦੇ ਪੰਜ ਪੰਜ ਹਜ਼ਾਰ ਦੀਆਂ ਹੁੱਕਾਂ। ਆਹ ਟਰਾਲੀ ਦਾ ਪਿੰਡ ਨਹੀਂ ਲਿਖਿਆ ਹੋਇਆ, ਨਹੀਂ ਦੇਖਦੇ ਆਂ। ਚੂੜਲ, ਚੂੜਲ ਕਲਾਂ ਹੈ ਜੀ ਇਹ ਪਿੰਡ, ਚੂੜਲ ਕਲਾਂ ਹੈ, ਚੂੜਲ ਕਲਾਂ ਪਿੰਡ ਹੈ ਜੀ, ਉਹਦੀ ਟਰਾਲੀ ਹੈ। ਇੱਕ ਆਹ ਟਰਾਲੀ ਦੇਖ ਲਓ, ਇਹਦੇ ਤੇ ਪਿੰਡ ਨਹੀਂ ਲਿਖਿਆ ਹੋਇਆ। ਇੱਕ ਤਲਵੰਡੀ ਜੱਲੇ ਖਾਂ, ਜ਼ਿਲ੍ਹਾ ਜੀਰੇ ਦੀ ਟਰਾਲੀ, ਤਲਵੰਡੀ ਜੱਲੇ ਖਾਂ। ਇੱਕ ਆਹ ਟਰਾਲੀ ਖੜੀ ਹੈ ਜੀ, ਇਹ ਟਰਾਲੀ ਜਿਹੜੀ ਹੈ, ਇਹ ਤੇ ਪਿੰਡ ਨਹੀਂ ਲਿਖਿਆ ਹੋਇਆ। ਇੱਕ ਵਾਰ ਕੈਮਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਟਰਾਲੀ ਹੈ ਇਹ। ਇਹ ਜ਼ਰੂਰ ਆਪਦੀ ਪਹਿਚਾਣ ਲੈਣ, ਝੰਡਾ ਲੱਗਿਆ ਹੋਇਆ ਉਹਨਾਂ ਦਾ। ਇਹ ਤੇ ਵੀ ਪਿੰਡ ਨਹੀਂ ਲਿਖਿਆ ਹੋਇਆ। ਇਹ ਟਰਾਲਾ ਟਰਾਲਾ ਜਿਹੜਾ ਤੁਸੀਂ ਦੇਖ ਸਕਦੇ ਹੋ, ਹੁੱਕ ਇਹਦੀ ਵੀ ਚੋਰੀ ਹੈ ਜੀ। ਹੁੱਕਾਂ ਲਗਭਗ ਸਭ ਦੀਆਂ ਕੱਢ ਲਈਆਂ। ਆਹ ਟਰਾਲੀ ਵੀ, ਇਹਦੇ ਤੇ ਵੀ ਕੁਝ ਨਹੀਂ ਲਿਖਿਆ ਹੋਇਆ, ਜਾਲੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਵਿੱਕੀ ਮੱਲੇਵਾਲ ਦੀ ਫੋਟੋ ਲੱਗੀ ਹੋਈ ਹੈ। ਇਹ ਆਪਣੀ ਪਛਾਣ ਲਵੇ, ਪਿੰਡ ਗੰਨਾ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਗੰਨਾ ਸੰਘਰਸ਼ ਕਮੇਟੀ, ਇਹ ਉਹਨਾਂ ਦੀ ਹੈ, ਇਹਨੂੰ ਸਿਆਣ ਸਕਦੇ ਹੋ। ਇਹ ਕਾਹ ਖੜੀ ਟਰਾਲੀ, ਇਹਦੇ ਤੇ ਵੀ ਲਿਖਿਆ ਹੋਇਆ ਕੁਛ ਪਿੰਡ ਦਾ ਨਾਮ, ਪਿੰਡ ਖਿਆਲਾ ਜ਼ੋਨ, ਪਿੰਡ ਖਿਆਲਾ, ਖਿਆਲਾ ਪਿੰਡ ਹੈ ਜੀ ਇਹ। ਇਹਨੂੰ ਤੁਸੀਂ ਪਹਿਚਾਣ ਸਕਦੇ ਹੋ। ਇੱਕ ਆਹ ਟਰਾਲੀ, ਇਹਦੇ ਤੇ ਕੁਛ ਲਿਖਿਆ ਨਹੀਂ, ਨਾ ਹੀ ਕੁਛ ਇਹਦੇ ਤੇ ਪਾਇਆ ਹੋਇਆ। ਇਹ ਹੈ ਜੀ, ਇਹਨੂੰ ਤੁਸੀਂ ਪਹਿਚਾਣਨਾ। ਇੱਕ ਆਹ ਟਰਾਲੀ ਹੈ ਜੀ, ਇਹਦੇ ਤੇ ਕੁਛ ਨਹੀਂ ਲਿਖਿਆ ਹੋਇਆ, ਇਹਨੂੰ ਤੁਸੀਂ ਸਿਆਣ ਕੇ ਲਿਜਾ ਸਕਦੇ ਹੋ ਤੇ ਇਹਨੂੰ ਲਿਜਾ ਸਕਦੇ ਹੋ। ਇੱਕ ਉਹ ਟਰਾਲਾ ਖੜਾ ਸਾਹਮਣੇ, ਉਹਨੂੰ ਜ਼ੂਮ ਕਰਕੇ ਦਿਖਾ ਦਿਓ ਤਾਂ ਕਿ ਪਤਾ ਲੱਗ ਸਕੇ ਕਿਹਦਾ। ਇੱਕ ਅਸੀਂ ਕੱਲੀ ਕੱਲੀ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਆਹ ਟਰਾਲੀ ਦੀ ਪਹਿਚਾਣ ਕੱਢ ਲਓ ਤੁਸੀਂ, ਇਹ ਕਿਹਦੀ ਹੈ ਜੀ? ਇਹਦੇ ਪਿੰਡ ਨਹੀਂ ਲਿਖਿਆ ਹੋਇਆ ਕਿਉਂਕਿ ਇੱਕ ਆਹ ਟਰਾਲੀ ਖੜੀ ਹੈ ਜੀ, ਇਹਦੇ ਤੇ ਵੀ ਕੋਈ ਪਿੰਡ ਨਹੀਂ ਲਿਖਿਆ ਹੋਇਆ, ਇਹਨੂੰ ਵੀ ਤੁਸੀਂ ਪਹਿਚਾਣ ਸਕਦੇ ਹੋ। ਇੱਕ ਆਹ ਟਰਾਲੀ ਹੈ ਜੀ, ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਭੀਲੋਵਾਲ ਪਿੰਡ ਦੀ ਹੈ ਜੀ, ਭੀਲੋਵਾਲ ਪਿੰਡ ਆ, ਉਹਦੀ ਟਰਾਲੀ ਹੈ। ਇੱਕ ਆਹ ਟਰਾਲੀ ਹੈ, ਇਹਦੇ ਆਸੇ-ਪਾਸੇ ਚਾਦਰਾਂ ਲੱਗੀਆਂ ਹੋਈਆਂ, ਇਹ ਤੁਸੀਂ ਪਹਿਚਾਣ ਸਕਦੇ ਹੋ। ਸੋ ਇਹ ਸਾਡਾ ਦਿਖਾਉਣ ਦਾ ਮਕਸਦ ਇਹੀ ਸੀ ਕਿ ਲੋਕ ਆਪਣੀ ਚੀਜ਼ਾਂ ਪਹਿਚਾਣ ਲੈਣ ਤੇ ਲੈ ਜਾਣ ਤੇ ਲੋਕਾਂ ਨੂੰ ਦਿੱਕਤ ਜਿਹੜੀ ਹੈ ਉਹ ਨਾ ਆਵੇ। ਪਰ ਸਮਾਨ ਬਹੁਤ ਵੱਡੇ ਪੱਧਰ ਤੇ ਚੋਰੀ ਹੋਇਆ। ਆ ਸਾਰੇ ਇੱਕ ਵਾਰ ਗਰਾਊਂਡ ਦੀ ਹਾਂ ਕੈਮਰਾ ਜ਼ਰੂਰ ਮਾਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਪੁਲਿਸ ਇੱਥੇ ਹੈ, ਤੁਸੀਂ ਜੋ ਵੀ ਇਹਨਾਂ ਦੀ ਪ੍ਰੋਸੀਜਰ ਹੈ, ਕਿਉਂਕਿ ਹੁਣ ਤਾਂ ਤੁਹਾਡਾ ਬਹੁਤਾ ਸਮਾਨ ਤਾਂ ਇੱਥੋਂ ਲੁੱਟਿਆ ਜਾ ਚੁੱਕਿਆ। ਜਿਹੜਾ ਤੁਹਾਡਾ ਪ੍ਰੋਸੀਜਰ ਆ ਉਹਨੂੰ ਅਪਣਾ ਕੇ ਇੱਥੋਂ ਟਰਾਲੀ ਆਪਦੀ ਜ਼ਰੂਰ ਲੈ ਜਾਓ, ਤਾਂ ਕਿ ਅਸੀਂ ਇਹ ਦਿਖਾਉਣ ਇਸੇ ਲਈ ਆਏ ਸੀ ਕਿ ਬਹੁਤੇ ਲੋਕਾਂ ਦਾ ਨੁਕਸਾਨ ਜਿੰਨਾ ਕੁ ਹੋ ਗਿਆ ਉਹ ਤਾਂ ਹੋ ਗਿਆ, ਪਰ ਜਿੰਨਾ ਕੁ ਬਚ ਸਕਦਾ ਉਹ ਬਚ ਜਾਵੇ। ਇੱਕ ਵਾਰ ਟਰਾਲੀਆਂ ਕੈਮਰੇ ਦੀ ਨਿਗਾਹ 'ਚ ਆ ਜਾਣ।